ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਸਦਕਾ ਅੱਜ ਜ਼ਿਲ੍ਹੇ ਵਿਖੇ ਇਹ ਐਨਰੋਲਮੈਂਟ ਡਰਾਈਵ 2026-27 ਦੇ ਸੈਸ਼ਨ ਲਈ ਜਿਹੜੀ ਜਾਗਰੂਕਤਾ ਲਈ ਇਹ ਬੱਸ ਸਾਰੇ ਸ਼ਹਿਰ ਦੇ ਵਿੱਚ, ਸਾਡੇ ਸਾਰੇ ਜ਼ਿਲ੍ਹੇ ਦੇ ਵਿੱਚ ਪਿੰਡ-ਪਿੰਡ, ਮੁਹੱਲੇ-ਮੁਹੱਲੇ ਜਾ ਕੇ ਜਾਗਰੂਕਤਾ ਪੈਦਾ ਕਰ ਰਹੀ ਹੈ। ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਹੁਸ਼ਿਆਰਪੁਰ ਪਹੁੰਚੀ ਹੈ। ਅਸੀਂ ਨਿੱਘਾ ਸਵਾਗਤ ਕਰਦੇ ਹਾਂ ਔਰ ਅਸੀਂ ਸਾਰੇ ਮੀਡੀਆ ਕਰਮੀਆਂ ਦੇ ਰਾਹੀਂ ਸਾਰੇ ਸਾਡੇ ਨਿਵਾਸੀਆਂ ਨੂੰ ਇਹੀ ਸੱਦਾ ਦੇਣਾ ਚਾਹੁੰਦੇ ਹਾਂ ਕਿ ਇਸ ਸਾਲ 2026-27 ਦਾ ਜਿਹੜਾ ਨਵਾਂ ਸਾਲ ਸ਼ੁਰੂ ਹੋਣ ਵਾਲਾ ਹੈ, ਅਕੈਡਮਿਕ ਸਾਲ ਤੁਸੀਂ ਜਾਣਦੇ ਹੋ ਅਪ੍ਰੈਲ ਦੇ ਮਹੀਨੇ 'ਚ ਸ਼ੁਰੂ ਹੁੰਦਾ ਹੈ ਔਰ ਹੁਣ ਤੋਂ ਹੀ ਜਿਹੜੀ ਐਨਰੋਲਮੈਂਟ ਹੈ, ਐਡਮਿਸ਼ਨ ਦਾ ਪ੍ਰੋਸੈਸ ਸਾਡੇ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਤੋਂ ਹੀ ਆਰੰਭ ਹੋ ਚੁੱਕਿਆ ਹੈ। ਤੁਸੀਂ ਆਪਣੇ ਮੁਹੱਲੇ ਪਿੰਡਾਂ ਦੇ ਵਿੱਚ ਕੋਈ ਵੀ ਬੱਚਾ ਇੱਦਾਂ ਨਾ ਰਹੇ ਜਿਹੜਾ ਸਕੂਲੀ ਸਿੱਖਿਆ ਤੋਂ ਵੰਚਿਤ ਰਹੇ। ਇਸ ਦੇ ਲਈ ਸਾਨੂੰ ਸਾਰਿਆਂ ਨੂੰ ਇੱਕ ਬਤੌਰ ਕਾਮਨ ਜ਼ਿੰਮੇਵਾਰੀ ਅਪਣਾਉਣੀ ਚਾਹੀਦੀ ਹੈ ਔਰ ਹਰ ਬੱਚੇ ਨੂੰ ਸਕੂਲ ਤੱਕ ਪਹੁੰਚਾਉਣਾ ਚਾਹੀਦਾ ਹੈ। ਪੰਜਾਬ ਸਰਕਾਰ ਬਹੁਤ ਮਿਹਨਤ ਦੇ ਨਾਲ ਸਾਰੇ ਸਕੂਲਸ ਦੇ ਵਿੱਚ ਇਨਫਰਾਸਟ੍ਰਕਚਰ ਦੇ ਐਡੀਸ਼ਨ ਔਰ ਟੀਚਰਸ ਦੀ ਟ੍ਰੇਨਿੰਗ ਵੱਖ-ਵੱਖ ਥਾਵਾਂ ਤੇ ਇੰਟਰਨੈਸ਼ਨਲ ਡੈਸਟੀਨੇਸ਼ਨਸ ਤੇ ਲੈ ਜਾ ਕੇ ਕਰਾ ਰਹੀ ਹੈ ਤਾਂ ਕਿ ਸਾਡੇ ਸਕੂਲਾਂ ਦੇ ਵਿੱਚ ਸਿੱਖਿਆ ਦਾ ਪੱਧਰ ਉੱਚਾ ਕੀਤਾ ਜਾ ਸਕੇ। ਔਰ ਅਸੀਂ ਪਿਛਲੇ ਸਾਲਾਂ ਦੇ ਵਿੱਚ ਦੇਖਿਆ ਹੈ ਕਿ ਸਾਡੇ ਬੱਚੇ ਨੀਟ, JEE ਦੇ ਐਗਜ਼ਾਮਸ ਦੇ ਵਿੱਚ ਵੀ ਬਹੁਤ ਅੱਛਾ ਰਿਜ਼ਲਟ ਲੈ ਕੇ ਆ ਰਹੇ ਨੇ। ਤੇ ਮੇਰੀ ਸਾਡੇ ਸਾਰੇ ਨਿਵਾਸੀਆਂ ਨੂੰ ਫਿਰ ਇੱਕ ਵਾਰੀ ਇਹੀ ਬੇਨਤੀ ਹੈ ਕਿ ਇਸ ਸਾਲ ਕੋਈ ਵੀ ਬੱਚਾ ਸਾਡਾ ਐਡਮਿਸ਼ਨ ਤੋਂ ਵੰਚਿਤ ਨਾ ਰਹੇ, ਸਾਡੇ ਸਾਰੇ ਬੱਚੇ ਸਕੂਲਾਂ ਤੱਕ ਪਹੁੰਚਣ। Thank you.
Punjab 'ਚ 2022 ਤੋਂ ਜਦੋਂ ਪੰਜਾਬ ਦੇ ਲੋਕਾਂ ਨੇ ਬਹੁਤ ਹੀ ਵੱਡੇ ਪੱਧਰ ਤੇ ਪੰਜਾਬ ਸਰਕਾਰ ਨੂੰ ਜ਼ਿੰਮੇਵਾਰੀ ਦਿੱਤੀ, ਤਾਂ ਸਰਕਾਰ ਦਾ ਇੱਕ ਵੱਡਾ ਟੀਚਾ ਸੀਗਾ ਕਿ ਸਾਡਾ ਕੋਈ ਵੀ ਬੱਚਾ ਜਿਹੜਾ ਹੈ ਸਿੱਖਿਆ ਤੋਂ ਵੰਚਿਤ ਨਾ ਰਹੇ, ਹਰੇਕ ਬੱਚਾ ਸਾਡਾ ਸਕੂਲ ਜਾਵੇ। ਔਰ ਉਹਦੇ ਲਈ ਹਰੇਕ ਬੱਚੇ ਦਾ ਸਕੂਲ ਜਾਣਾ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਕੋਈ ਵੀ ਬੱਚਾ ਅਗਰ ਸਕੂਲ ਨਹੀਂ ਜਾਂਦਾ, ਐਜੂਕੇਸ਼ਨ ਤੋਂ ਵੰਚਿਤ ਰਹਿ ਜਾਂਦਾ, ਦਿਸ਼ਾ ਮਿਲਣੀ ਹੁੰਦੀ, ਉਹ ਨਾਕਾਮਯਾਬ ਹੋ ਜਾਂਦਾ। ਕੀ ਪਾਸੇ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਐਜੂਕੇਸ਼ਨ ਮਿਨਿਸਟਰ ਸਾਹਿਬ ਨੇ, ਉਹਨਾਂ ਨੇ ਦਾਖਲਾ ਮੁਹਿੰਮ ਦੇ ਲਈ ਜਿਹੜਾ ਇੱਕ ਬਹੁਤ ਵੱਡੇ ਪੱਧਰ ਤੇ ਉੱਤੇ ਐਜੂਕੇਸ਼ਨ ਡਿਪਾਰਟਮੈਂਟ ਨੂੰ ਡਾਇਰੈਕਸ਼ਨ ਦਿੱਤੀ, ਜਿਹੜਾ ਹਰ ਸਾਲ ਅਸੀਂ ਦਾਖਲਾ ਮੁਹਿੰਮ ਦਾ ਆਗਾਜ਼ ਕਰਦੇ ਹਾਂ। ਅੱਜ ਉਸ ਦਾਖਲਾ ਮੁਹਿੰਮ ਦਾ ਆਗਾਜ਼ ਹੋਣ ਜਾ ਰਿਹਾ। ਇਹ ਇੱਕ ਤਰ੍ਹਾਂ ਦਾ ਸਿੰਬੋਲਿਕ ਤਰੀਕੇ ਦੇ ਨਾਲ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਆ, ਹਰੇਕ ਜਗ੍ਹਾ ਤੇ ਜਾ ਕੇ, ਹਰੇਕ ਪਿੰਡ ਦੇ ਵਿੱਚ, ਘਰ ਦੇ ਵਿੱਚ, ਵਾਰਡ ਦੇ ਵਿੱਚ ਜਾ ਕੇ ਇਹ ਜ਼ਿੰਮੇਵਾਰੀ ਲੈਣ ਦੀ ਕੋਸ਼ਿਸ਼ ਕਰਦਾ ਕਿ ਸਾਡਾ ਹਰੇਕ ਬੱਚਾ ਸਕੂਲ ਦੇ ਵਿੱਚ ਜ਼ਰੂਰ ਬੈਠੇ। ਔਰ ਸਕੂਲਾਂ ਨੂੰ ਅਪਗ੍ਰੇਡ ਕਰਨ ਲਈ ਮੈਨੂੰ ਕੋਈ ਗੱਲ ਕਹਿਣ ਦੀ, ਦੱਸਣ ਦੀ ਲੋੜ ਨਹੀਂ ਹੈ ਵੀ ਘੱਟ ਤੋਂ ਘੱਟ 18,000 ਕਰੋੜ ਰੁਪਏ ਦਾ ਬਜਟ ਜਿਹੜਾ ਸਰਕਾਰ ਨੇ ਨਿਰਧਾਰਿਤ ਕੀਤਾ, ਜਿਹੜਾ ਕਿਸੇ ਵੀ ਸਰਕਾਰ ਦੁਆਰਾ ਅੱਜ ਤੱਕ ਕੀਤੇ ਗਏ ਨਿਰਧਾਰਿਤ ਬਜਟ ਤੋਂ ਬਹੁਤ ਬੜਾ ਬਜਟ ਸੀਗਾ। ਉਹ ਸਾਡੀ ਸਰਕਾਰ ਦੀ ਸਿੱਖਿਆ ਦੇ ਪ੍ਰਤੀ ਜਿਹੜਾ ਜ਼ਿੰਮੇਵਾਰੀ ਸੀ ਸਮਾਜ ਦੇ ਲਈ, ਉਹਦਾ ਸੰਕਲਪ ਦੱਸਦਾ ਸਾਡੀ ਸਰਕਾਰ ਦਾ। ਔਰ ਮੈਂ ਕਹਿ ਸਕਦਾ 6000 ਤੋਂ ਜ਼ਿਆਦਾ ਸਕੂਲਾਂ ਦਾ ਬਾਉਂਡਰੀ ਵਾਲ, ਉਹਨਾਂ ਦੇ ਕਲਾਸਰੂਮ ਨੂੰ ਅਪਗ੍ਰੇਡ ਕਰਨਾ, ਉਹਨਾਂ ਨੂੰ ਬਹੁਤ ਅੱਛੀਆਂ ਲੈਬੋਰਟਰੀਆਂ ਦੇਣੀਆਂ ਸਾਇੰਸ ਦੀਆਂ। ਜੇ ਮੈਂ ਆਪਣੇ ਵਿਧਾਨ ਸਭਾ ਦੀ ਐਗਜ਼ਾਮਪਲ ਦੇਵਾਂ ਤੇ ਘੱਟ ਤੋਂ ਘੱਟ ਚੌਹਾਲ ਦੇ ਸਕੂਲ ਦੀ ਅਗਰ ਐਗਜ਼ਾਮਪਲ ਦੇਵਾਂ, ਘੱਟ ਤੋਂ ਘੱਟ 1.5 ਤੋਂ 2 ਕਰੋੜ ਰੁਪਏ ਦੇ ਕੰਮ ਸਕੂਲ ਦੇ ਵਿੱਚ, ਇੱਦਾਂ ਅਸੰਖਿਆ ਸਕੂਲ ਹੈ। ਹਰੇਕ ਸਕੂਲਾਂ ਨੂੰ ਨਵਾਂ ਇਨਫਰਾਸਟ੍ਰਕਚਰ ਦਿੱਤਾ ਗਿਆ ਔਰ ਨਵੀਆਂ ਲੈਬਸ, ਉਹਨਾਂ ਨੂੰ ਇਲੈਕਟ੍ਰੋਨਿਕ ਐਜੂਕੇਸ਼ਨ ਨਾਲ ਜੋੜਨ ਲਈ ਕੰਪਿਊਟਰ ਰੂਮ, ਨਾਲ ਡਿਜੀਟਲ ਰੂਮ ਸਾਰੇ ਬਣਾ ਕੇ ਦਿੱਤੇ ਗਏ ਆ। ਇਹ ਕਿਸੇ ਵੀ ਸਰਕਾਰ ਦਾ ਇੱਕ ਵੱਡੇ ਪੱਧਰ ਤੇ ਆਪਣੇ ਬੱਚਿਆਂ ਲਈ, ਆਪਣੇ ਨਾਗਰਿਕ ਨੂੰ, ਪੰਜਾਬ ਦੇ ਬੱਚਿਆਂ ਨੂੰ ਯੋਗਿਆ ਬਣਾਉਣ ਦੇ ਲਈ ਇੱਕ ਬਹੁਤ ਵੱਡਾ ਸੰਕਲਪ ਜਿਹੜਾ ਹੈ, ਉਹਨੂੰ ਦਿਸ਼ਾ ਦਿੱਤੀ ਗਈ, ਉਹਨੂੰ ਇੰਪਲੀਮੈਂਟ ਕੀਤਾ ਗਿਆ। ਸਿਰਫ ਜ਼ੁਬਾਨੀ ਗੱਲ ਨਹੀਂ ਕੀਤੀ ਗਈ, ਉਹਦੇ ਲਈ ਇੰਪਲੀਮੈਂਟ। ਔਰ ਅੱਜ ਇਹ ਦਾਖਲਾ ਮੁਹਿੰਮ ਦਾ ਮੈਂ ਧੰਨਵਾਦ ਕਰਦਾ ਜਿੰਨੇ ਵੀ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਸਾਹਿਬਾਨ ਖੜੇ ਆ, ਡੀਓ ਸਾਹਿਬ ਹੈ, ਐਲੀਮੈਂਟਰੀ ਡੀਓ ਹੈਗੇ ਆ, ਔਰ ਸਾਰੇ ਜਿੰਨੇ ਵੀ ਐਜੂਕੇਸ਼ਨ ਨਾਲ ਸੰਬੰਧਿਤ, ਬਹੁਤ ਮੈਂ ਦੇਖ ਰਿਹਾ ਬੜੇ ਨਾਮੀ ਚਿਹਰੇ ਸਾਡੇ, ਜਿਨ੍ਹਾਂ ਦਾ ਬਹੁਤ ਬੜਾ ਯੋਗਦਾਨ ਹੈ ਹੁਸ਼ਿਆਰਪੁਰ ਦੀ ਐਜੂਕੇਸ਼ਨ ਦੇ ਲਈ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹ ਸਾਡਾ ਜਿਹੜਾ ਹੁਸ਼ਿਆਰਪੁਰ ਦਾ ਵੀ ਐਜੂਕੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ, ਜ਼ਿਲ੍ਹੇ ਦੇ ਲੈਵਲ ਤੇ ਵੀ ਔਰ ਵਿਧਾਨ ਸਭਾ ਲੈਵਲ ਦੇ ਉੱਤੇ ਵੀ ਆਪਣੇ ਸਕੂਲਾਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਟੀਚਰਸ ਨੂੰ ਜ਼ਿਆਦਾ ਜ਼ਿੰਮੇਵਾਰੀ ਦੇ ਤੌਰ ਦੇ ਉੱਤੇ ਹੋਰ ਬੱਚਿਆਂ ਨੂੰ ਔਰ ਅੱਛੇ ਸਕੂਲ ਬਣਾ ਰਿਹਾ, School of Eminence, School of Happiness ਔਰ ਹੋਰ ਵੀ ਸਕੂਲ ਅਸੀਂ ਬਣਾਉਣ ਜਾ ਰਹੇ ਹਾਂ। ਔਰ ਉਹਦੇ ਨਾਲ ਨਾਲ ਮੈਨੂੰ ਅੱਜ ਬੜੀ ਖੁਸ਼ੀ ਹੋ ਰਹੀ ਹੈ ਗੱਲ ਕਹਿੰਦਿਆਂ ਕਿ ਜਿੱਥੇ ਸਕੂਲ ਬੰਦ ਕੀਤੇ ਗਏ, ਬਜਵਾੜੇ ਪਿੰਡ ਦੀ ਅਗਰ ਮੈਂ ਗੱਲ ਕਰਾਂ, ਉੱਥੇ ਇੱਕ 125 ਸਾਲ ਪੁਰਾਣਾ ਸਕੂਲ ਸੀਗਾ ਜਿਹਨੂੰ ਬੰਦ ਕੀਤਾ ਗਿਆ। ਲੇਕਿਨ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਸਾਹਿਬ ਦਾ, ਮਨੀਸ਼ ਸਿਸੋਦੀਆ ਜੀ ਦਾ, ਉਹਨਾਂ ਦੀ ਸਾਰੀ ਟੀਮ ਦਾ ਵੀ ਮੇਰੇ ਹੁਸ਼ਿਆਰਪੁਰ ਨੂੰ ਮੈਂ ਉਹਨਾਂ ਕੋਲ ਡਿਮਾਂਡ ਕੀਤੀ ਸੀ ਵੀ ਸਾਨੂੰ ਜਿਹੜਾ ਹੈ ਬੱਚਿਆਂ ਲਈ, ਕੋਈ 10 ਪਿੰਡਾਂ ਦੇ ਬੱਚੇ ਉੱਥੇ ਪੜ੍ਹਦੇ ਸੀ ਘੱਟ ਤੋਂ ਘੱਟ, ਉਹਨਾਂ ਨੂੰ ਸਕੂਲ ਜ਼ਰੂਰ ਦਿੱਤਾ ਜਾਵੇ। ਔਰ ਮੈਂ ਬੜੇ, ਜਿਹਨੂੰ ਕਹਿੰਦੇ ਹੈ, ਇਹ ਖੁਸ਼ੀ ਨਾਲ ਗੱਲ ਕਰ ਰਿਹਾ ਵੀ ਇਹ ਉਹ ਤੋਂ ਆਪਾਂ ਕਾਰਪੋਰੇਸ਼ਨ ਤੋਂ ਜਗ੍ਹਾ ਦਿੱਤੀ 4 ਏਕੜ, ਉਹਦਾ ਬਕਾਇਦਾ ਕੈਬਨਿਟ 'ਚ ਮਤਾ ਗਿਆ, ਕੈਬਨਿਟ ਨੇ ਉਹਨੂੰ ਪਾਸ ਕੀਤਾ ਔਰ ਤੁਰੰਤ ਜਿਹੜਾ ਸਾਡਾ ਹੈਗਾ, ਅਸੀਂ ਇੱਥੇ ਦਾ ਜਿਹੜਾ ਸਕੂਲ ਹੈਗਾ, ਇੱਕ ਬਹੁਤ ਅੱਛਾ ਸਕੂਲ ਜਿਹੜਾ ਬੱਚਿਆਂ ਨੂੰ ਬਣਾ ਕੇ ਦੇਵਾਂਗਾ। ਜਿਹੜੇ 10 ਪਿੰਡਾਂ ਦੇ ਬੱਚੇ ਵੰਚਿਤ ਹੋ ਗਏ ਸੀ ਸਿੱਖਿਆ ਤੋਂ, ਆਲੇ ਦੁਆਲੇ ਦੂਰ ਜਾਣਾ ਪੈਂਦਾ ਸੀਗਾ, ਉਹਨਾਂ ਲਈ ਉਹ ਸਕੂਲ ਜਲਦ ਜਿਹੜਾ ਹੈਗਾ, ਇਹ ਸਾਡਾ ਇਸ ਸਾਲ ਦੇ ਵਿੱਚ ਸੰਕਲਪ ਹੈ ਕਿ ਉਹ ਸਕੂਲ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ। ਸੋ ਇਹ ਇੱਕ ਮੈਂ ਕਹਿ ਸਕਦਾ ਇੱਕ ਬਹੁਤ ਖੁਸ਼ੀ ਦੀ ਗੱਲ ਆ ਸਾਰੇ ਇਲਾਕੇ ਦੇ ਲਈ। ਸੋ ਮੈਂ ਅੱਜ ਇਸ ਦਾਖਲਾ ਮੁਹਿੰਮ ਦਾ ਵੀ ਆਗਾਜ਼ ਕਰਨ ਵੇਲੇ ਬੜੀ ਖੁਸ਼ੀ ਮਹਿਸੂਸ ਕਰਦਾ। ਮੇਰੇ ਨਾਲ ਬਿਕਰਮ ਸ਼ਰਮਾ ਬੌਬੀ ਜੀ ਚੇਅਰਮੈਨ ਹੈ ਕੋਆਪਰੇਟਿਵ ਸੁਸਾਇਟੀ ਦੇ, ਸਾਡੇ ਮੇਅਰ ਸਾਹਿਬ ਸੁਰਿੰਦਰ ਕੁਮਾਰ ਛਿੰਦਾ ਜੀ, ਸਾਡੇ ਕੌਂਸਲਰ ਸਾਹਿਬਾਨ ਨਾਲ ਔਰ ਸਾਡੇ ਚੇਅਰਮੈਨ ਸਾਹਿਬ ਨਾਲ ਹੈ ਔਰ ਸਾਡੇ ਅਜੇ ਵਰਮਾ ਜੀ ਨਾਲ ਹੈ, ਔਰ ਬਹੁਤ ਸਾਰੇ ਸਾਥੀ ਨਾਲ ਹੈਗੇ ਆ ਜਿਹੜੇ ਆਮ ਆਦਮੀ ਪਾਰਟੀ ਨੂੰ ਦਿਨ ਰਾਤ ਡੈਡੀਕੇਟਡ ਹੈ ਔਰ ਐਜੂਕੇਸ਼ਨ ਲਈ ਵੀ ਡੈਡੀਕੇਟਡ ਹੈ। ਸੋ ਅੱਜ ਇਹਦੇ ਨਾਲ ਨਾਲ ਇੱਕ ਮੇਰੇ ਲਈ ਇਹ ਖੁਸ਼ੀ ਦੀ ਗੱਲ ਹੈ, ਇੱਕ ਅਸੀਂ ਜਿਹੜਾ ਅੱਜ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਜਿਹੜੀ ਹੈ, ਅਸੀਂ ਜਾ ਕੇ ਉਹਦਾ ਆਗਾਜ਼ ਤਾਂ ਹੋ ਗਿਆ ਸੀ, ਅਸੀਂ ਲੋਕਾਂ ਤੱਕ ਹਰੇਕ ਸੀਐਸਸੀ ਸੈਂਟਰ ਤੇ ਜਾ ਕੇ ਪਹੁੰਚਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਇਲਾਜ ਦੇ ਵਿੱਚ ਆ ਰਹੀ ਦਿੱਕਤ ਵੀ ਨਾ ਰਵੇ। ਉਹਦੇ ਲਈ 10 ਲੱਖ ਰੁਪਏ ਦਾ ਮੁੱਖ ਮੰਤਰੀ ਸਿਹਤ ਯੋਜਨਾ ਜਿਹੜਾ ਬੀਮੇ ਦਾ ਜਿਹੜਾ ਹੈਗਾ ਉਹ ਕਾਰਡ ਬਣਾ ਕੇ ਦਿੱਤਾ ਜਾ ਰਿਹਾ। ਉਹਦੇ ਲਈ ਵੀ ਲੋਕਾਂ ਨੂੰ ਇਹ ਹੈ ਵੀ ਮੈਂ ਕਹਿਣਾ ਚਾਹੁੰਦਾ, ਬੜੀ ਸ਼ਾਂਤੀ ਨਾਲ ਹਰੇਕ ਨਾਗਰਿਕ 65 ਲੱਖ ਤੋਂ ਕਰੀਬ ਕਾਰਡ ਬਣਾਉਣ ਦਾ ਸਰਕਾਰ ਦਾ ਲਕਸ਼ ਹੈਗਾ, ਉਹਨਾਂ ਤੱਕ ਪਹੁੰਚਣ ਦਾ ਲਕਸ਼ ਹੈ ਸਿਹਤ ਕ੍ਰਾਂਤੀ ਲਈ, ਐਜੂਕੇਸ਼ਨ ਕ੍ਰਾਂਤੀ ਦੇ ਨਾਲ ਨਾਲ ਸਿਹਤ ਕ੍ਰਾਂਤੀ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਜੈ ਹਿੰਦ।